नमस्कार, GH news India में आपका स्वागत है। सहकारी शुगर मिल पनियाड़ में गन्ना की पिड़ाई का काम शुरू कर दिया गया। सीजन शुरू करने के मौके कैबिनेट मंत्री सुखजिंदर रंधावा, मंत्री अरुणा चौधरी, विधायक बरिंदरमीत पाहरा, विधायक गुरदासपुर सहित मिल के दूसरे अधिकारी भी मौजूद रहे। इस दौरान मंत्री सुखजिंदर रंधावा ने कहा कि एक हज़ार करोड़ खर्च कर जिले की बटाला सहकारी मिल और पनियाड़ सहकारी मिलों को नई तकनीक से अपग्रेड कर निजी शुगर मिलों से मुनाफे में आगे ले जाया जाएगा, जो आने वाले समय में जिले के गन्ना किसान को गन्ने की फसल बेचने में मुनाफा मिलेगा और जो रकम किसानों की मिल में फंस जाती थी उससे भी किसानों को राहत मिलेगी। साथ ही रंधावा ने दिल्ली की तरफ कूच कर रहे किसान पर कहा कि केंद्र किसान दिल्ली जाने वाले किसानों का रास्ता रोककर गांधीवाद नीति छोड़कर तुगलकी नीति अपना रही ब। जबकि ऐसी भाजपा के लाल कृष्ण आडवाणी ने जब रथ यात्रा निकाली थी तब केंद्र की कांग्रेस की सरकार ने गांधीवाद नीति अपनाते हुए कोई रुकावट नहीं डाली थी। वहीं रंधावा ने कहा कि केंद्र को कड़ा रुख छोड़कर किसानों के हक में फैसला करना चाहिए।
ਸਰ, ਸ਼ੂਗਰ ਮਿੱਲਾਂ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ, ਤੁਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਕੰਪੀਟੀਸ਼ਨ ਨਿੱਜੀ ਮਿੱਲਾਂ ਨਾਲ ਹੈ, ਤੇ ਕੀ ਫਿਰ ਸ਼ੂਗਰ ਮਿੱਲਾਂ ਦੇ ਵਿੱਚ, ਸਰਕਾਰੀ ਜਿਹੜੀਆਂ ਸ਼ੂਗਰ ਮਿੱਲਾਂ, ਉਹਨਾਂ 'ਚ ਕੀ ਇੰਪਰੂਵਮੈਂਟ ਕੀਤੀ ਜਾ ਰਹੀ ਹੈ?
ਤੁਹਾਨੂੰ ਇਹ ਮੈਂ ਨਹੀਂ ਸੀ ਕਿਹਾ, ਕੱਲ੍ਹ ਵੀ ਨਿੱਜੀ ਮਿੱਲਾਂ ਨਾਲ ਕੰਪੀਟੀਸ਼ਨ ਨਹੀਂ ਕਿਹਾ। ਮੈਂ ਕਿਹਾ ਕਿ ਅੱਜ ਜਿਹੜੀਆਂ ਮਿੱਲਾਂ ਦੀ ਪੋਜੀਸ਼ਨ ਆ, ਜੇ ਇਹਨਾਂ ਨੂੰ ਕਮਰਸ਼ੀਅਲ ਕਮਰਸ਼ੀਅਲੀ ਨਾ ਚਲਾਵਾਂਗੇ ਤੇ ਇਹਨਾਂ 'ਚ ਪ੍ਰੋਫਿਟ ਹੈ ਨਹੀਂ। ਇਸੇ ਕਰਕੇ ਜਿਹੜੀ ਭੋਗਪੁਰ ਵਾਲੀ ਔਰ ਉਹ ਤੇ ਸਾਡੀ ਮਿੱਲ ਜਿਹੜੀ ਤਿਆਰ ਹੋ ਕੇ ਚੱਲ ਪਈ, ਉਹਦੇ 'ਚ ਕੋ ਜਨਰੇਸ਼ਨ ਕਰਾਂਗੇ, ਤਿੰਨਾਂ ਸਾਲਾਂ 'ਚੋਂ ਤਰਤਾਲੀ ਕਰੋੜ ਦੀ ਬਿਜਲੀ ਪੈਦਾ ਕਰੇਗੀ। ਉਹ ਸਿੱਧੇ ਕਿਸਾਨਾਂ ਦੇ ਜਿਹੜੀ ਪੇਮੈਂਟ ਉਹ ਅਸੀਂ ਬੜੀ ਸੌਖੇ ਤਰੀਕੇ ਦੇ ਨਾਲ ਇਹ ਹਰ ਸਾਲ ਜਿੰਨੀ ਜਿੰਨੀ ਬਾਰਾਂ ਬਾਰਾਂ ਕਰੋੜ ਜਿਹੜੀ ਸਾਨੂੰ ਆਏਗੀ, ਤੇ ਇੰਨਾ ਕੁ ਸਾਡਾ ਡਿਫਰੈਂਸ ਰਹਿੰਦਾ ਹੁੰਦਾ ਪ੍ਰਾਈਸ ਦਾ, ਉਹਦੇ ਚੋਂ ਅਸੀਂ ਉਹਦੇ ਚੋਂ ਕੱਢ ਲੈਣੀ। ਇਸੇ ਤਰ੍ਹਾਂ ਹੀ ਜਿਵੇਂ ਬਟਾਲਾ ਦੀ ਆ, ਉਹਨੂੰ ਅਸੀਂ ਫਾਰਮਾਸਿਊਟੀਕਲ ਮਿਲ ਬਣਾਉਣਾ। ਇਹ ਜਿਹੜੀ ਹੈ ਇਹ ਸਿੱਧੀ ਐਥਨੋਲ ਤੋਂ ਇਹ ਸੱਤ ਸੌ ਕਰੋੜ ਦਾ ਪ੍ਰੋਜੈਕਟ ਆ, ਤੇ ਉਹਦੇ 'ਚ ਸਾਡੇ ਜਿਹੜਾ ਲੋਨ ਲੈਣਾ ਸੀ ਉਹ ਅਸੀਂ S T F, N C D C ਤੇ ਬਾਕੀ ਬੈਂਕਾਂ ਕੋਲੋਂ ਅਸੀਂ ਕੋਆਪਰੇਟਿਵ ਬੈਂਕ ਜਾਂ ਜਿਹੜੇ ਬੈਂਕ ਸਾਡੇ ਨਾਲ ਹੁਣ ਇੰਟਰਸਟ ਕਰਨੀ। ਇੱਥੋਂ ਤੱਕ ਕਿ ਅਸੀਂ ਨਬਾਰਡ ਦੇ ਨਾਲ ਵੀ ਇਹ ਕੇਸ ਟੇਕ ਅਪ ਕੀਤਾ ਕਿ ਸਾਨੂੰ ਕੋਆਪਰੇਟਿਵ ਸੈਕਟਰ ਆ, ਇਹਦੇ 'ਚ ਨਬਾਰਡ ਜਿਹੜੀ ਡਾਇਰੈਕਟ ਲੋਨਿੰਗ ਕਰੇ। ਜਿਹੜੀ ਚੀਜ਼ ਮੈਂ ਇਸ ਕਰਕੇ ਇਹਨੂੰ ਥੋੜ੍ਹਾ ਟਾਈਮ ਲੱਗਾ ਕਿਉਂਕਿ ਇੱਕ ਤੇ ਕਰੋਨਾ ਕਰਕੇ, ਕੋਵਿਡ ਕਰਕੇ ਸੱਤ ਅੱਠ ਮਹੀਨੇ ਬਿਲਕੁਲ ਕੋਈ ਕੰਮ ਨਹੀਂ ਚੱਲਿਆ। ਬੰਬੇ ਤੋਂ ਕੰਸਲਟੈਂਟ ਜਿਹੜੇ ਆਉਣੇ ਸੀ ਮਹਾਰਾਸ਼ਟਰ 'ਚ, ਉਹ ਛੇ ਮਹੀਨੇ ਤੱਕ ਫਲਾਈਟਾਂ ਹੀ ਬੰਦ ਰਹੀਆਂ, ਸੜਕਾਂ ਬੰਦ ਰਹੀਆਂ। ਉਹਨਾਂ ਨੂੰ ਜਦੋਂ ਬਾਅਦ 'ਚ ਕਿਹਾ ਤੇ ਉਹ ਬਾਈ ਰੋਡ ਸਾਡੇ ਕੋਲ ਪਹੁੰਚੇ ਔਰ ਉਹਨਾਂ ਨੇ ਡੀ ਪੀ ਆਰ ਜਿਹੜੀ ਤਿਆਰ ਕਰਕੇ ਸਾਨੂੰ ਸਬਮਿਟ ਕਰ ਦਿੱਤੀ ਆ, ਔਰ ਕਿ ਕਰ ਜਿਹੜਾ ਲੋਨ ਲੈਣਾ ਸੀ ਉਹ ਵੀ ਸਾਡਾ ਤਿਆਰ ਹੋ ਗਿਆ। ਹੁਣ ਸਾਡਾ ਟੈਂਡਰ ਜਿਹੜੀ ਆ ਡਾਕੂਮੈਂਟ ਸਾਡੇ ਤਿਆਰ ਹੋ ਗਏ ਨੇ, ਉਹ ਅਸੀਂ ਜਿਹੜੀ ਪੰਜਾਬ ਗੌਰਮੈਂਟ ਕੋਲ ਜਿਹੜੀ ਕਲੀਅਰੈਂਸ ਲੈਣੀ ਸੀ ਉਹ ਸਾਰਾ ਕੁਝ ਲੈ ਕੇ, ਤਾਂ ਕਿ ਇਹ ਨਾ ਹੋਵੇ ਕਿ ਜਿਸ ਦਿਨ ਮੈਂ ਭੋਗਪੁਰ ਗਿਆ ਸੀ ਤੇ ਜਦੋਂ ਮੈਂ ਪਿਛਲੀ ਵਾਰੀ ਗਿਆ, ਜਦੋਂ ਦੇਖਣ ਗਿਆ ਤੇ ਉਦੋਂ ਕਹਿੰਦੇ ਜੀ ਆ ਬਾਦਲ ਸਾਹਿਬ ਤਿੰਨ ਵਾਰੀ ਨੀਂਹ ਪੱਥਰ ਰੱਖ ਕੇ, ਨਾਲ ਉਹਨਾਂ ਮੈਨੂੰ ਨੀਂਹ ਪੱਥਰ ਵੀ ਦਿਖਾਏ। ਤੇ ਮੈਂ ਕਿਹਾ ਮੈਂ ਨੀਂਹ ਪੱਥਰ ਰੱਖਣ ਨਹੀਂ ਅੱਜ ਆਇਆ, ਨੀਂਹ ਪੱਥਰ ਉਸ ਦਿਨ ਰੱਖੂੰਗਾ ਜਿਸ ਦਿਨ ਇਹ ਮਿੱਲ ਚੱਲੇਗੀ। ਔਰ ਭੋਗਪੁਰ 'ਚ ਜਿਸ ਦਿਨ ਮੈਂ ਮਿੱਲ ਦਾ ਉਦਘਾਟਨ ਕਰਨ ਗਿਆ, ਚਲਾਈ ਆ, ਮੈਂ ਉਸ ਦਿਨ ਨੀਂਹ ਪੱਥਰ ਰੱਖਿਆ। ਇੱਥੇ ਵੀ ਉਸ ਦਿਨ ਨੀਂਹ ਪੱਥਰ ਰੱਖਿਆ ਜਾਣਾ ਬਟਾਲੇ ਵਾਲਾ, ਜਿਸ ਦਿਨ ਸਾਰੀਆਂ ਫਾਰਮੈਲਿਟੀਆਂ, ਟੈਂਡਰ ਤੇ ਨਾਲ ਹੀ ਬੈਂਕ ਜਿਹੜੀ ਲੋਨ ਆ ਉਹਨਾਂ ਦਾ ਸਾਰਾ ਕੁਝ ਕਰਕੇ, ਕਿਉਂਕਿ ਜਿਹੜੀ ਮਿੱਲ ਜਦੋਂ ਲੇਟ ਹੁੰਦੀ ਆ ਉਦੋਂ ਫਾਈਨਾਂਸ ਕਰਕੇ ਲੇਟ ਹੁੰਦੀ ਹੈ। ਤੇ ਜਿਹੜੇ ਠੇਕੇਦਾਰਾਂ ਨੂੰ ਜੇ ਪੈਸੇ ਟਾਈਮ ਦੇ ਨਾਲ ਮਿਲੀ ਜਾਣ ਤੇ ਉਹ ਕਦੀ ਵੀ ਕੰਮ ਜਿਹੜਾ ਵਾ ਉਹ ਆਪਣੇ ਟਾਈਮ ਤੋਂ ਦੋ ਚਾਰ ਮਹੀਨੇ ਪਹਿਲਾਂ ਹੀ ਖਤਮ ਕਰ ਦਿੰਦੇ ਨੇ।
ਸਰ ਇਹ
ਰੰਧਾਵਾ ਸਿੱਧੂ ਸਾਹਿਬ ਅੱਜ ਮਿਲਣ ਜਾ ਰਹੇ ਕੈਪਟਨ ਸਾਹਿਬ ਦਾ ਲੰਚ ਇਕੱਠਾ ਹੋ ਰਿਹਾ ਜੀ, ਕਿਆ ਨਵੀਂ ਖੁਸ਼ਖਬਰੀ ਮਿਲੇਗੀ?
ਸਰ ਇਹ ਤਿੰਨਾਂ
ਕਿਹਦੇ 'ਚ?
ਸਿੱਧੂ ਸਾਹਿਬ ਅੱਜ ਕੈਪਟਨ ਸਾਹਿਬ ਨੂੰ ਮਿਲਣ ਜਾ ਰਹੇ ਨੇ।
ਇਹ ਤੇ ਮੈਨੂੰ ਪਤਾ ਨਹੀਂ ਜੀ, ਉਹਨਾਂ ਦੇ ਨਾਲ ਮੀਟਿੰਗ ਹੋ ਰਹੀ ਹੈ। ਮੈਂ ਤੇ ਇੱਥੇ ਗੰਨੇ ਦਾ ਉਦਘਾਟਨ ਕਰਨਾ ਹੈ ਤੇ ਇੱਥੇ ਜ਼ਰੂਰ ਇੱਕ ਖੁਸ਼ਖਬਰੀ ਜ਼ਰੂਰ ਹੈ ਕਿ ਤੀਹ ਤਰੀਕ ਨੂੰ ਉਹ ਜਿਹੜਾ ਗੰਨਾ ਖੋਜ ਕੇਂਦਰ ਕਲਾਨੌਰ ਦਾ, ਉਦੋਂ ਉਹ ਵੀ ਉਦਘਾਟਨ ਕਰਨਗੇ।
ਸਰ ਉਹ ਪ੍ਰੋਗਰਾਮ ਕੀ ਰਹਿਣਗੇ ਜੀ ਜਿਹੜੇ ਅਠਾਈ ਤੋਂ ਉਨੱਤੀ ਤੀਹ ਤੱਕ?
ਉੱਥੇ ਜਿਹੜੇ ਅਠਾਈ ਤਰੀਕ ਦੇ ਪ੍ਰੋਗਰਾਮ ਨੇ ਉਹਦੇ 'ਚ ਪਹਿਲਾਂ ਉਹ ਸਵੇਰੇ ਜਦੋਂ ਸਾਢੇ ਗਿਆਰਾਂ ਵਜੇ ਪਹੁੰਚਣਗੇ, ਸਭ ਤੋਂ ਪਹਿਲਾਂ ਜਿਹੜਾ ਬਾਬਾ ਸਿੱਧ ਸਿੰਘ ਰੰਧਾਵਾ ਗੁਰਦੁਆਰਾ ਬਾਰਡਰ ਦੇ ਉੱਤੇ, ਉੱਥੇ ਮੱਥਾ ਟੇਕਣਗੇ, ਉੱਥੇ ਗੁਰੂ ਗ੍ਰੰਥ ਸਾਹਿਬ ਦੇ ਭੋਗ ਪਾਏ ਜਾਣਗੇ। ਉਹਦੇ ਬਾਅਦ ਉਹ ਦੂਰਬੀਨ ਰਾਹੀਂ ਦਰਸ਼ਨ ਕਰਨਗੇ। ਦਰਸ਼ਨਾਂ ਤੋਂ ਬਾਅਦ ਦਰਬਾਰ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਦਾ ਗੁਰਦੁਆਰਾ ਸਾਹਿਬ, ਉੱਥੇ ਮੱਥਾ ਟੇਕਣਗੇ। ਉਹਦੇ ਤੋਂ ਬਾਅਦ ਜਿਹੜਾ ਕੀਰਤਨ ਦਰਬਾਰ ਹੋਏਗਾ ਉੱਥੇ ਕੀਤਾ ਜਾਏਗਾ।
ਸਰ, ਜੇ ਕਿਸਾਨਾਂ ਦੀ ਗੱਲ ਕਰ ਲਈ ਜਾਵੇ ਤਾਂ ਕਿਸਾਨਾਂ ਦੀ ਆਵਾਜ਼ ਸ਼ੁਰੂ ਤੋਂ ਹੀ ਕੇਂਦਰ ਦਬਦੀ ਦਿਖਾਈ ਦੇ ਰਹੀ ਹੈ, ਤੇ ਜੇ ਹੁਣ ਕਿਸਾਨ ਦਿੱਲੀ ਵੱਲ ਨੂੰ ਕੂਚ ਕੀਤੇ ਆ ਤੇ ਹਰਿਆਣੇ ਦੇ ਵੀ ਬਾਰਡਰ ਸੀਲ ਕਰ ਦਿੱਤੇ ਗਏ ਆ, ਦਿੱਲੀ ਵੀ ਐਂਟਰ ਕਰਨ ਦਿੱਤਾ ਜਾ ਰਿਹਾ।
ਵੇਖੋ, ਇਹ ਤੇ ਇਹ ਤੇ ਤੁਗਲਕੀ ਫਰਮਾਨ ਨੇ ਬੀਜੇਪੀ ਦੇ। ਹਰ ਜਦੋਂ ਇਹਨਾਂ ਦੇ ਵੀ ਆਪੋਜੀਸ਼ਨ ਦੇ ਵਿੱਚ ਸੀਗੇ ਤੇ ਉਸ ਵੇਲੇ ਅਡਵਾਨੀ ਸਾਹਿਬ ਨੇ ਰਥ ਯਾਤਰਾ ਕੱਢੀ ਸੀ ਔਰ ਕਿਸੇ ਸਟੇਟ 'ਚ ਉਹਨਾਂ ਦੀ ਰਥ ਯਾਤਰਾ ਰੋਕੀ ਨਹੀਂ ਸੀ ਗਈ, ਭਾਵੇਂ ਉਹ ਉਹ ਇੱਕ ਧਾਰਮ ਧਾਰਮਿਕ ਵੀ ਨਹੀਂ ਸੀ, ਉਹ ਇੱਕ ਕਮਿਊਨਲ ਜਿਹੜੀ ਰਥ ਯਾਤਰਾ ਮੈਂ ਉਹਨੂੰ ਕਹੂੰਗਾ, ਇਹਦੇ 'ਚ ਬਵਾਲ ਵੀ ਉੱਠੇਗਾ ਕਿ ਕਮਿਊਨਲ ਕਿਹਾ ਗਿਆ ਕਿ ਉਸ ਵੇਲੇ ਉਹ ਜਿਹੜੀ ਰਥ ਯਾਤਰਾ ਸੀ ਬੀਜੇਪੀ ਦੀ, ਉਹ ਵੀ ਕਾਂਗਰਸ ਨੇ ਆਪਣੀਆਂ ਸਟੇਟਾਂ 'ਚ ਨਹੀਂ ਸੀ ਰੋਕੀ। ਤੇ ਇਸ ਕਰਕੇ ਜੇ ਕਿਸਾਨ ਆਪਣਾ ਪੀਸਫੁਲ ਮਾਰਚ ਕਰਨ ਲਈ ਜਾ ਰਹੇ ਨੇ ਔਰ ਜਿੰਨਾ ਕਿਸਾਨਾਂ ਦਾ ਪੀਸਫੁਲ ਮਾਰਚ ਰਿਹਾ, ਇਹਦੇ ਤੋਂ ਮੇਰੇ ਖਿਆਲ ਵੱਧ ਗਾਂਧੀਵਾਦੀ ਨਹੀਂ ਹੋ ਸਕਦੇ। ਤੇ ਮੋਦੀ ਸਾਹਿਬ ਆਪ ਗੁਜਰਾਤ ਦੇ ਨੇ, ਗਾਂਧੀ ਜੀ ਉੱਥੋਂ ਦੇ ਸੀ, ਤੇ ਜੇ ਉਹ ਗਾਂਧੀਵਾਦ ਦੇ ਸਿਧਾਂਤ ਨੂੰ ਛੱਡ ਕੇ ਤੇ ਜਾਂ ਆਰ ਐਸ ਐਸ ਦਾ ਕੋਈ ਏਜੰਡਾ ਲੈਣਾ ਚਾਹੁੰਦੇ ਆ ਤੇ ਮੇਰੇ ਖਿਆਲ ਬਦਕਿਸਮਤੀ ਹੈ ਦੇਸ਼ ਦੀ।
ਸਰ, ਇਹ ਜਿਹੜਾ ਤੁਸੀਂ ਦੱਸਿਆ ਤਿੰਨੇ ਮਿੱਲਾਂ ਦਿੱਤੇ ਜੇ, ਅਪਰੋਕਸੀਮੇਟਲੀ ਕਿੰਨੇ ਦਾ ਕਰੋੜ ਦਾ ਹੈਗੇ ਸਾਰਾ ਪ੍ਰੋਜੈਕਟ ਜੀ?
ਇਹ ਇਹ ਸਾਢੇ ਸੱਤ ਸੌ ਕਰੋੜ, ਇਹ ਸੱਤ ਸੌ ਕਰੋੜ ਦੀ ਹੈ ਜਿਹੜੀ ਗੁਰਦਾਸਪੁਰ ਵਾਲੀ ਆ, ਉਹਦੇ 'ਚ ਸਾਢੇ ਤਿੰਨ ਸੌ ਤੋਂ ਚਾਰ ਸੌ ਕਰੋੜ ਉਹਦੇ 'ਤੇ ਲੱਗੇਗਾ। ਜਿਹੜਾ ਫਾਜ਼ਿਲਕਾ ਦੀ ਸੀਗੀ, ਉਹਦੇ 'ਤੇ ਜਿਹੜਾ ਪ੍ਰੋਜੈਕਟ ਬਣਿਆ ਸੀ ਉਹ ਕੋਈ ਢਾਈ ਸੌ ਕਰੋੜ ਦਾ ਸੀ। ਬਾਅਦ 'ਚ ਅਸੀਂ ਸਾਡੀ ਗੌਰਮੈਂਟ ਆਈ, ਅਸੀਂ ਜੋ ਵੀ ਉੱਥੇ ਫਰੀਦਕੋਟ ਵਾਲੀ ਮਿਲ ਦਾ ਸਾਰਾ ਸਮਾਨ ਚੁੱਕ ਕੇ ਇਹਦੇ 'ਚ ਕਰਕੇ ਤੇ ਉਹਦੇ ਤੋਂ ਅਸੀਂ ਇੱਕ ਸੌ ਨੌ ਕਰੋੜ 'ਚ ਉਹ ਮਿੱਲ ਤਿਆਰ ਕਰ ਦਿੱਤੇ। ਇੱਥੋਂ ਤੱਕ ਕਿ ਜਿਹੜੀ ਉੱਥੇ ਇੱਟਾਂ ਵੀ ਸੀਗੀਆਂ ਉਹ ਵੀ ਅਸੀਂ ਚੁੱਕ ਕੇ ਲਿਆ ਕੇ ਤੇ ਉੱਥੇ ਜਿਹੜੇ ਗੋਡਾਊਨ ਬਣਨੇ ਨੇ ਉਹ ਵੀ ਅਸੀਂ ਉੱਥੋਂ ਲਿਆਏ।
Audio Jungle.